Ferozepur ਪਹੁੰਚਿਆ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਨੌਜਵਾਨਾਂ ਦੇ ਵੱਲੋਂ ਰੋਕ ਲਿਆ ਗਿਆ। ਦੱਸ ਦਿੰਦੇ ਹਾਂ ਕਿ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਲਗਾਤਾਰ ਪੰਜਾਬ ਬਚਾਓ ਯਾਤਰਾ ਦੇ ਅਧੀਨ ਵੱਖ-ਵੱਖ ਹਲਕਿਆਂ ਦੇ ਵਿੱਚ ਜਾ ਕੇ, ਜ਼ਿਲ੍ਹਿਆਂ ਦੇ ਵਿੱਚ ਜਾ ਕੇ ਮੋਰਚਾ ਕੱਢਿਆ ਜਾ ਰਿਹਾ ਹੈ, ਰੈਲੀ ਕੱਢੀ ਜਾ ਰਹੀ ਹੈ, ਆਪਣੀ ਯਾਤਰਾ ਕੱਢੀ ਜਾ ਰਹੀ ਹੈ ਤੇ ਲੋਕਾਂ ਨੂੰ ਹਲੂਣਿਆ ਜਾ ਰਿਹਾ ਹੈ। ਪਰ ਉਸੇ ਯਾਤਰਾ ਦੇ ਵਿੱਚ ਜਦੋਂ ਇਹ ਯਾਤਰਾ ਫਿਰੋਜ਼ਪੁਰ ਪਹੁੰਚੀ, ਫਿਰੋਜ਼ਪੁਰ ਦੇ ਜ਼ੀਰਾ ਗੇਟ ਦੇ ਨਜ਼ਦੀਕ ਇੱਕ ਨੌਜਵਾਨ ਨੇ, ਜਿਸ ਦਾ ਨਾਮ ਵਰਿਆਮ ਸਿੰਘ ਦੱਸਿਆ ਜਾ ਰਿਹਾ ਹੈ, ਇਸ ਨੌਜਵਾਨ ਨੇ ਸੁਖਬੀਰ ਸਿੰਘ ਬਾਦਲ ਦਾ ਕਾਫਲਾ ਰੋਕ ਲਿਆ ਔਰ ਸੁਖਬੀਰ ਸਿੰਘ ਬਾਦਲ ਦੇ ਐਨ ਨਜ਼ਦੀਕ ਆ ਕੇ ਇਹੋ ਜਿਹਾ ਸਵਾਲ ਕਰ ਲਿਆ ਜਿਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਨੂੰ ਕੋਈ ਜਵਾਬ ਹੀ ਨਹੀਂ ਲੱਭਿਆ ਔਰ ਸੁਖਬੀਰ ਸਿੰਘ ਬਾਦਲ ਨੇ ਉਸ ਨੂੰ ਨਜ਼ਰਅੰਦਾਜ਼ ਕਰਕੇ ਤੇ ਆਪਣਾ ਕਾਫਲਾ ਅੱਗੇ ਤੋਰ ਲਿਆ। ਦਰਅਸਲ ਇਸ ਨੌਜਵਾਨ ਨੇ ਜ਼ੀਰਾ ਗੇਟ ਦੇ ਕੋਲ ਸੁਖਬੀਰ ਸਿੰਘ ਬਾਦਲ ਦੇ ਕੋਲ ਪਹੁੰਚ ਕੇ ਸਵਾਲ ਜਵਾਬ ਸ਼ੁਰੂ ਕਰ ਦਿੱਤੇ ਔਰ ਪੰਜਾਬ ਬਚਾਓ ਯਾਤਰਾ ਨੂੰ ਲੈ ਕੇ ਅਹਿਮ ਸਵਾਲ ਪੁੱਛਣੇ ਸ਼ੁਰੂ ਕਰ ਦਿੱਤੇ। ਕਿਹਾ ਕਿ ਸੁਖਬੀਰ ਸਿੰਘ ਬਾਦਲ ਜੋ ਯਾਤਰਾ ਕੱਢ ਰਹੇ ਨੇ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਿਹੜੀ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਅਧੀਨ ਪੰਜਾਬ ਨੂੰ ਬਚਾਉਣਾ ਕਿਸ ਤੋਂ ਹੈਗਾ ਆ, ਕਿਸ ਤੋਂ ਪੰਜਾਬ ਨੂੰ ਬਚਾਉਣ ਦੀ ਜ਼ਰੂਰਤ ਹੈਗੀ ਹੈ। ਬਾਦਲ ਸਰਕਾਰ ਦੇ 5 ਸਾਲਾਂ ਦਾ ਪੂਰਾ ਹਿਸਾਬ ਜਿਹੜਾ ਇਸ ਨੌਜਵਾਨ ਦੇ ਵੱਲੋਂ ਮੰਗਿਆ ਗਿਆ ਆ ਔਰ ਸਾਫ਼ ਤੌਰ ਦੇ ਉੱਤੇ ਸਵਾਲ ਖੜੇ ਕੀਤੇ ਗਏ ਨੇ, ਜਿਸ ਦਾ ਜਵਾਬ ਦੇਣ ਨੂੰ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਔਖ ਹੁੰਦੀ ਨਜ਼ਰ ਆ ਰਹੀ ਹੈ। ਤਾਂ ਸੁਖਬੀਰ ਸਿੰਘ ਬਾਦਲ ਨੇ ਜਵਾਬ ਨਹੀਂ ਦਿੱਤਾ ਔਰ ਸਿੱਧਾ ਇਹ ਕਾਫਲਾ ਅੱਗੇ ਤੋਰ ਦਿੱਤਾ। ਜਵਾਬ ਨਾ ਦੇ ਕੇ ਨੌਜਵਾਨ ਦੇ ਸਵਾਲ ਨੂੰ ਨਜ਼ਰਅੰਦਾਜ਼ ਕਰਕੇ ਸੁਖਬੀਰ ਸਿੰਘ ਬਾਦਲ ਅੱਗੇ ਤੁਰਦੇ ਨਜ਼ਰ ਆਏ ਨੇ। ਸੁਖਬੀਰ ਸਿੰਘ ਬਾਦਲ ਦਾ ਕਾਫਲਾ ਜਿਹੜਾ ਉਹ ਅੱਗੇ ਤੁਰਦਾ ਨਜ਼ਰ ਆ ਰਿਹਾ। ਪੰਜਾਬ ਬਚਾਓ ਯਾਤਰਾ ਦੇ ਅਧੀਨ ਲਗਾਤਾਰ ਸੁਖਬੀਰ ਸਿੰਘ ਬਾਦਲ ਵੱਖ-ਵੱਖ ਥਾਵਾਂ ਤੇ ਜਾ ਕੇ ਪੰਜਾਬ ਦੇ ਲੋਕਾਂ ਨੂੰ ਹਲੂਣਦੇ ਜ਼ਰੂਰ ਨਜ਼ਰ ਆ ਰਹੇ ਨੇ। ਇਹ ਸਾਰਾ ਮਾਮਲਾ, ਇਹ ਸਾਰੀ ਕਾਰਵਾਈ ਜਿਹੜੀ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੀ ਜਾ ਰਹੀ ਹੈ, ਇਹ ਆਪਣੀ ਪ੍ਰਚਾਰਕ ਰੈਲੀ ਦਾ ਹੀ ਇੱਕ ਹਿੱਸਾ ਆ, ਇਹ ਜ਼ਰੂਰ ਕਿਹਾ ਜਾ ਸਕਦਾ। ਪਰ ਦੂਜੇ ਪਾਸੇ ਇਸ ਨੌਜਵਾਨ ਨੇ ਜਦੋਂ ਸੁਖਬੀਰ ਸਿੰਘ ਬਾਦਲ ਨੂੰ ਰੋਕਿਆ, ਵਰਿਆਮ ਸਿੰਘ ਨੇ ਜਦੋਂ ਜ਼ੀਰਾ ਗੇਟ ਦੇ ਨਜ਼ਦੀਕ ਫਿਰੋਜ਼ਪੁਰ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੂੰ ਰੋਕਿਆ ਤੇ ਅਚਾਨਕ ਸੁਖਬੀਰ ਸਿੰਘ ਬਾਦਲ ਦੇ ਕੋਲ ਕੋਈ ਜਵਾਬ ਨਾ ਰਹਿ ਗਿਆ ਔਰ ਸੁਖਬੀਰ ਸਿੰਘ ਬਾਦਲ ਬਗੈਰ ਜਵਾਬ ਦਿੱਤੇ ਹੀ ਅੱਗੇ ਟੁਰ ਪਏ, ਉਹਨਾਂ ਦਾ ਕਾਫਲਾ ਅੱਗੇ ਚਲਾ ਗਿਆ। ਖੈਰ, ਵਰਿਆਮ ਸਿੰਘ ਨੇ ਸਾਫ਼ ਤੌਰ ਦੇ ਉੱਤੇ 5 ਸਾਲਾਂ ਦਾ ਹਿਸਾਬ ਮੰਗਿਆ ਸੀ ਸੁਖਬੀਰ ਸਿੰਘ ਬਾਦਲ ਦੇ ਕੋਲੋਂ। ਸਾਫ਼ ਤੌਰ ਦੇ ਉੱਤੇ ਕਿਹਾ ਸੀਗਾ ਕਿ ਪੰਜਾਬ ਨੂੰ ਜੇ ਬਚਾਉਣਾ ਆ ਤੇ ਕਿਸ ਤੋਂ ਬਚਾਉਣਾ ਚਾਹੀਦਾ ਆ, ਪੰਜਾਬ ਨੂੰ ਕਿਸ ਤੋਂ ਬਚਾਉਣ ਦੀ ਲੋੜ ਹੈ। ਇਹੋ ਜਿਹੇ ਕਈ ਸਵਾਲ ਕੀਤੇ ਗਏ, ਕਿਹੜੇ-ਕਿਹੜੇ ਸਵਾਲ ਕੀਤੇ ਨੇ ਔਰ ਜਵਾਬ ਕੀ ਆਇਆ ਉਹ ਵੀ ਤੁਹਾਨੂੰ ਸੁਣਾਉਂਦੇ ਆ। ਪਰ ਸੁਖਬੀਰ ਸਿੰਘ ਬਾਦਲ ਕੋਲ ਅੰਤ ਦੇ ਵਿੱਚ ਕੋਈ ਜਵਾਬ ਨਾ ਬਚਿਆ ਔਰ ਇਹ ਕਾਫਲਾ ਅੱਗੇ ਟੁਰ ਪਿਆ। ਆਖਿਰਕਾਰ ਉਹ ਸਵਾਲ ਕੀ ਸੀ ਔਰ ਜਵਾਬ ਵਿੱਚ ਕੀ ਕੁਝ ਕਿਹਾ ਗਿਆ ਆ, ਕਿਹਾ ਗਿਆ ਜਾਂ ਨਹੀਂ ਕਿਹਾ ਗਿਆ, ਆਓ ਸੁਣ ਲੈਂਦੇ।
ਬੜਾ ਵਧੀਆ ਉਪਰਾਲਾ ਕਰਦੇ ਪਏ, ਪੰਜਾਬ ਬਚਾਉਂਦੇ ਪਏ ਆ। ਸਿਰਫ ਇੱਕੋ ਹੀ ਸਵਾਲ ਹੈ, 5 ਸਾਲ ਆਪਾਂ ਫਿਰੋਜ਼ਪੁਰ ਚ ਆਪਾਂ ਆਏ ਜੀ ਸਿੰਘ ਬਾਦਲ ਸਾਹਿਬ ਫਿਰੋਜ਼ਪੁਰ ਨਹੀਂ,
ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ।
ਪੰਜਾਬ ਆਪਾਂ ਪੰਜਾਬ ਬਚਾਉਣਾ ਕਿਵੇਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਪਿਆਰ ਦਿੱਤਾ ਤੁਸੀਂ ਸਾਰਿਆਂ ਨੇ, ਦਿਲੋਂ ਧੰਨਵਾਦ, ਬਹੁਤ ਬਹੁਤ ਧੰਨਵਾਦ।
ਸਾਹਿਬ, ਕਿਹੜੀ ਚੀਜ਼ ਤੋਂ ਆਪਾਂ ਕਿੰਦੇ ਨਸ਼ੇ ਤੋਂ ਬਚਾ ਰਹੇ, ਕਿੱਧਰ ਨੂੰ ਬਚਾ ਰਹੇ ਆ, ਪਿੱਛੋਂ ਕਿੱਧਰ ਨੂੰ ਬਚਾ ਰਹੇ ਆਪਾਂ ਬਾਦਲ ਸਾਹਿਬ? ਮੇਰਾ ਨਾਮ ਵਰਿਆਮ ਸਿੰਘ ਜੀ।
ਵਰਿਆਮ ਸਿੰਘ ਜੀ, ਹੁਣੇ ਹੁਣੇ ਜਿਹੜਾ ਸੁਖਬੀਰ ਬਾਦਲ ਦਾ ਜਿਹੜਾ ਕਾਫਲਾ ਲੰਘਿਆ ਤੇ ਕੁਝ ਸਵਾਲ ਜਵਾਬ ਹੋਏ ਆ, ਤਾਂ ਕੀ ਗੱਲਬਾਤ ਹੋਈ ਹੈ ਤੁਹਾਡੀ?
ਗੱਲਬਾਤ ਉਹਨਾਂ ਨਾਲ ਆਪਾਂ ਇੱਕੋ ਹੀ ਇੱਕ ਦੋ ਸਵਾਲ ਕੀਤੇ ਨੇ। ਪਹਿਲਾਂ ਆਪਾਂ ਉਹਨਾਂ ਨੂੰ ਇਹ ਸਵਾਲ ਕੀਤਾ ਵੀ ਤੁਸੀਂ ਜਿਹੜਾ ਪੰਜਾਬ ਬਚਾਓ ਤੁਸੀਂ ਯਾਤਰਾ ਕੱਢਦੇ ਪਏ, ਵਧੀਆ ਉਪਰਾਲਾ ਹੈ, ਪਰ ਸਾਨੂੰ ਇਹ ਦੱਸੋ ਵੀ ਸਾਡੇ ਫਿਰੋਜ਼ਪੁਰ ਤੁਸੀਂ 5 ਸਾਲ ਤੁਸੀਂ ਸਾਡੇ ਮੌਜੂਦਾ ਐਮਪੀ ਹੈ, 5 ਸਾਲਾਂ ਦੇ ਵਿੱਚ ਤੁਸੀਂ ਇੱਕ ਵਾਰੀ ਵੀ ਨਹੀਂ ਆਏ। ਪਹਿਲਾ ਸਵਾਲ ਸਾਡਾ ਉਹਨਾਂ ਨੂੰ ਇਹ ਸੀ, ਉਹ ਅੱਗੋਂ ਕਹਿੰਦੇ ਵੀ ਅਸੀਂ ਪੂਰਾ ਪੰਜਾਬ ਵੇਖਣਾ ਹੁੰਦਾ, ਵੀ ਸਾਡੇ ਕੋਲ ਇੰਨਾ ਟਾਈਮ ਨਹੀਂ ਹੁੰਦਾ। ਅਸੀਂ ਦੂਜੀ ਗੱਲ ਇਹ ਕੀਤੀ ਵੀ ਜੇ ਤੁਸੀਂ ਸਾਰਾ ਪੰਜਾਬ ਵੇਖਣਾ ਹੁੰਦਾ ਹੈ, ਤੁਸੀਂ ਪੰਜਾਬ ਬਚਾਓ ਯਾਤਰਾ ਕੀਤੀ, ਕਿਹਦੇ ਤੋਂ ਪੰਜਾਬ ਬਚਾਉਣਾ? ਉਹਨਾਂ ਕੋਲੋਂ ਕੋਈ ਜਵਾਬ ਨਹੀਂ ਸੀ। ਅਸੀਂ ਉਹਨਾਂ ਨੂੰ ਇਹ ਹੀ ਕਿਹਾ ਵੀ ਜੇ ਤੁਸੀਂ ਪੰਜਾਬ ਬਚਾਉਣਾ ਹੈ, ਵੀ ਜੇ ਤੁਸੀਂ ਚਿੱਟੇ ਤੋਂ ਬਚਾਉਣਾ, ਕਹਿੰਦੇ ਜੀ ਚਿੱਟਾ ਕਿਹਨੇ ਲੈ ਕੇ ਆਂਦਾ? ਜੇ ਤੁਸੀਂ ਕਹਿੰਦੇ ਜੀ ਅਸੀਂ ਪੰਜਾਬ ਬਚਾਉਣਾ, ਅਸੀਂ ਜਿਹੜਾ ਬੇਅਦਬੀਆਂ ਹੋਈਆਂ ਨੇ ਉਹ ਕਿਹਦੀ ਸਰਕਾਰ 'ਚ ਹੋਈਆਂ ਨੇ? ਗੈਂਗਸਟਰਵਾਦ ਆਇਆ ਉਹ ਕਿਹਨਾਂ ਦੀ ਸਰਕਾਰ 'ਚ ਆਇਆ? ਆਪਾਂ ਪੰਜਾਬ ਬਚਾਊ ਕਿਹਦੇ ਤੋਂ ਕਰਨਾ? ਰੇਤਾ ਦਾ ਜਿਹੜਾ ਘੁਟਾਲਾ ਸਾਰਾ ਕੁਝ ਹੋਇਆ ਕਿਹਨਾਂ ਦੀ ਸਰਕਾਰ 'ਚ ਹੋਇਆ? ਪਰ ਉਹਨਾਂ ਕੋਲ ਕੋਈ ਜਵਾਬ ਨਹੀਂ ਸੀ। ਇਹ ਸਿਰਫ ਇੱਕ ਛੜਯੰਤਰ ਹੈ ਵੀ ਇੱਕ ਸਿਰਫ ਇੱਕ ਐਵੇਂ ਚਾਲ ਖੇਡੀ ਜਾ ਰਹੀ ਹੈ, ਇਲੈਕਸ਼ਨ ਨੇੜੇ ਆ ਗਏ ਨੇ।
ਪਿੱਛੇ ਉਹਨਾਂ ਨੇ ਨਾਅਰੇ ਲਾਣੇ ਸ਼ੁਰੂ ਕਰਤੇ ਤੇ।
ਜਦੋਂ ਅਸੀਂ ਪੁੱਛਿਆ, ਉਹਨਾਂ ਨੇ ਪਿੱਛੇ ਮਾਈਕ ਚੱਲਦਾ ਪਿਆ ਸੀ, ਉਹਨਾਂ ਨਾਅਰੇ ਲਾਣੇ ਸ਼ੁਰੂ ਕਰਤੇ। ਕੋਈ ਐਡਾ ਖਾਸ ਸਾਨੂੰ ਜਵਾਬ ਕੋਈ ਇੱਕ ਵੀ ਨਹੀਂ ਮਿਲਿਆ ਬਾਦਲ ਸਾਹਿਬ ਤੋਂ, ਕੋਈ ਐ ਫੇਕ ਹੈ ਸਾਰਾ ਕੁਝ।
ਤਾਂ ਕਿੰਨਾ ਸਮਾਂ ਹੋ ਗਿਆ ਸੁਖਬੀਰ ਬਾਦਲ ਇੱਥੇ ਨਹੀਂ ਵੜੇ ਆ ਕੇ?
ਮੈਂ ਕਹਿੰਦਾ ਜੀ ਉਹ ਤਾਂ ਗੁੰਮਸ਼ੁਦਾ, ਅਸੀਂ ਤਾਂ ਇੱਥੇ ਪੋਸਟਰ ਲਾਉਂਦੇ ਰਹੇ ਹਾਂ ਗੁੰਮਸ਼ੁਦਾ ਦੀ ਤਲਾਸ਼ ਦੇ ਵੀ ਗੁੰਮਸ਼ੁਦਾ ਰਹੇ ਨੇ। ਉਹ 5 ਸਾਲ ਚ ਆਏ ਨਹੀਂ। ਇੱਕ ਵਾਰੀ ਆਏ ਸੀ ਜਦੋਂ ਐਮਪੀ ਬਣੇ ਸੀ, ਉਹ ਵੀ ਘੱਟ ਤੋਂ ਘੱਟ ਸਾਲ ਬਾਅਦ ਆਏ ਸੀ। ਉਹ ਵੀ ਬਾਰਿਸ਼ ਹੋ ਗਈ, ਬਾਰਿਸ਼ ਦੇ ਵਿੱਚੋਂ ਅੱਧ ਦੇ ਵਿੱਚ ਕਾਰੀ ਉਹ ਕੈਂਸਲ ਆਪਣਾ ਪ੍ਰੋਗਰਾਮ ਕਰਕੇ ਉਹ ਧੰਨਵਾਦ ਕਰਨ ਤੱਕ ਨਹੀਂ ਆਏ, ਫਿਰੋਜ਼ਪੁਰ ਵਾਸੀਆਂ ਦਾ ਧੰਨਵਾਦ ਕਰਨ ਵੀ ਨਹੀਂ।
ਐਮਪੀ ਕੋਟੇ ਦੇ ਵਿੱਚ ਫੰਡ ਹੁੰਦੇ ਆ, ਫਿਰੋਜ਼ਪੁਰ ਦੇ ਐਮਪੀ ਨੇ ਸੁਖਬੀਰ ਸਿੰਘ ਬਾਦਲ, ਉਹਨਾਂ ਵੱਲੋਂ ਕੋਈ ਫੰਡ ਦਿੱਤੇ ਗਏ ਫਿਰੋਜ਼ਪੁਰ ਵਾਸੀਆਂ ਨੂੰ?
ਬਿਲਕੁਲ ਜੀ ਨਹੀਂ, ਇੱਕ ਵੀ ਫੰਡ ਨਹੀਂ ਆਇਆ ਫਿਰੋਜ਼ਪੁਰ ਨੂੰ। ਇੱਥੋਂ ਤੱਕ ਕਿ ਜਿਹੜਾ ਪੀਜੀਆਈ ਸੈਟੇਲਾਈਟ ਸੈਂਟਰ ਆਣਾ ਸੀ, ਉਹ ਇਹਨਾਂ ਦੇ ਐਮਪੀ ਇਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਰੋਲਾ ਪਾ ਸਕਦੇ ਸੀ। ਇਹਨਾਂ ਨੇ ਇੱਕ ਵਾਰੀ ਵੀ ਜਾ ਕੇ ਨਹੀਂ ਕਿਹਾ ਵੀ ਜਿਹੜਾ ਸਾਡਾ ਪੀਜੀਆਈ ਉਹ ਨਹੀਂ ਬਣ ਰਿਹਾ, ਉਹਨੂੰ ਬਣਾਇਆ ਜਾਵੇ। ਕੋਈ ਕੰਮ ਨਹੀਂ ਕੀਤਾ ਇਹਨਾਂ ਨੇ। ਨਹੀਂ ਤਾਂ ਇਹਨਾਂ ਨੂੰ ਜਾ ਕੇ ਕਹਿਣਾ ਚਾਹੀਦਾ ਸੀ, ਪੀਜੀਆਈ ਬਾਰੇ ਤਾਂ ਕਮ ਸੇ ਕਮ ਜਾ ਕੇ ਕਹਿ ਸਕਦੇ ਸੀ, ਉਹ ਵੀ ਨਹੀਂ ਕਿਹਾ।
ਉਹ ਤਾਂ ਇਹ ਗੱਲ ਕਹਿ ਰਹੇ ਆ ਕਿ ਕੇਂਦਰੀ ਮੰਤਰੀ ਸੀਗੇ ਹਰਸਿਮਰਤ ਕੌਰ ਬਾਦਲ, ਉਹਨਾਂ ਦੀ ਦੇਣ ਆ ਜਿਹੜੀ ਪੀਜੀਆਈ ਹੈ।
ਨਹੀਂ ਜੀ ਨਹੀਂ, ਜਿਹੜੇ ਕੇਂਦਰ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਉਹ ਤਾਂ ਚੱਕ ਕੇ ਬਠਿੰਡੇ ਲੈ ਚੱਲੇ ਸੀ, ਉਹਨਾਂ ਤੋਂ ਤਾਂ ਮਸਾਂ ਬਚਾ ਕੇ ਫਿਰੋਜ਼ਪੁਰ ਲਿਆਂਦਾ ਗਿਆ ਸੀ।
Subscribe to One India channel and never miss an update.